ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਲਾਸਟ ਕੁਝ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਕੁਝ ਫਲਾਰ ਬਣਾਉਣੇ ਦੱਸੇ ਸੀ, ਜੋ ਕਿ ਆਪਾਂ ਸਮਰਸ ਦੇ ਸੂਟ ਉੱਤੇ ਬਣਾ ਕੇ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹਾਂ। ਤੇ ਅੱਜ ਆਪਾਂ ਇੱਕ ਫਲਾਰ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਆਪਾਂ ਰੋਜ਼ ਫਲਾਰ। ਰੋਜ਼ ਫਲਾਰ ਹੈ ਜਿਹੜਾ, ਉਹ ਆਪਾਂ ਬਣਾਵਾਂਗੇ ਪਿੰਸ ਦੀ ਹੈਲਪ ਦੇ ਨਾਲ। ਕਿੱਦਾਂ ਬਣਾਉਣਾ ਹੈ, ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜਿੱਥੇ ਵੀ ਆਪਾਂ ਫਲਾਰ ਬਣਾਉਣਾ ਹੈ ਉੱਥੇ ਤੁਸੀਂ ਮਾਰਕ ਕਰ ਲਿਓ ਜੀ, ਜੇ ਸੂਟ ਤੇ ਬਣਾ ਰਹੇ ਹੋ, ਕਿਤੇ ਵੀ ਬਣਾ ਰਹੇ ਹੋ ਤਾਂ ਆਪਾਂ ਸਭ ਤੋਂ ਪਹਿਲਾਂ ਪਿੰਨ ਨੂੰ ਇਦਾਂ ਲਗਾਉਣਾ ਹੈਗਾ, ਇਦਾਂ ਐਵੇਂ ਐਡਜਸਟ ਕਰਨਾ। ਇੱਥੇ ਤੁਹਾਡਾ ਫਲਾਰ ਬਣੂਗਾ, ਇੱਥੇ ਤੁਹਾਡਾ ਫਲਾਰ ਬਣੂਗਾ ਤੇ ਐਵੇਂ ਤੁਸੀਂ ਪਿੰਨ ਨੂੰ ਐਡਜਸਟ ਕਰ ਲੈਣਾ, ਠੀਕ ਹੈ। ਹੁਣ ਆਪਾਂ ਨੀਡਲ ਦੇ ਵਿੱਚ ਥ੍ਰੈਡ ਪਾ ਲਿਆ, ਰੈੱਡ ਕਲਰ ਦਾ ਥ੍ਰੈਡ ਪਾ ਲਿਆ ਆਪਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਉਣਾ ਹੈਗਾ। ਹੁਣ ਆਪਾਂ ਨੀਡਲ ਨੂੰ ਇੱਥੋਂ ਕੱਢਾਂਗੇ, ਠੀਕ ਹੈ। ਤਾਂ ਆਪਾਂ ਆਪਦੇ ਥ੍ਰੈਡ ਨੂੰ ਇਦਾਂ ਰਾਉਂਡ ਘੁਮਾਵਾਂਗੇ, ਐਵੇਂ ਰਾਉਂਡ ਘੁਮਾ ਦਾਂਗੇ 2 ਟਾਈਮ, ਠੀਕ ਹੈ। ਫਿਰ ਆਪਾਂ ਇਹਨਾਂ ਦੋਵਾਂ ਨੂੰ ਚੱਕ ਲਾਂਗੇ, ਫਿਰ ਧਾਗਾ ਉੱਪਰ ਦੀ ਕਰਦੇ ਹੋਏ ਇਧਰੋਂ ਕੱਢ ਦਾਂਗੇ। ਫਿਰ ਇਧਰੋਂ ਆਪਾਂ ਚੱਕ ਲਾਂਗੇ, ਫਿਰ ਇਧਰੋਂ ਚੱਕ ਲਾਂਗੇ, ਫਿਰ ਇਧਰੋਂ ਚੱਕ ਲੈਣਾ ਹੈਗਾ, ਫਿਰ ਇਹਨੂੰ ਇਧਰੋਂ ਚੱਕ ਲੈਣਾ। ਇਸ ਪ੍ਰੋਸੈਸ ਨਾਲ ਇਹ ਆਪਾਂ ਕੰਪਲੀਟ ਕਰ ਲਾਂਗੇ।
ਹੁਣ ਆਪਾਂ ਇਹ ਪਿੰਨ ਨੂੰ ਇਹਦੇ ਵਿੱਚੋਂ ਕੱਢ ਦਾਂਗੇ ਇਦਾਂ, ਤੇ ਇੱਥੇ ਇੱਕ ਇਹਦੇ ਵਿੱਚ ਦੀ ਲੰਘਾ ਕੇ ਗੰਢ ਲਾ ਦਾਂਗੇ ਇਦਾਂ। ਹੁਣ ਇਹਨੂੰ ਆਪਾਂ ਰੋਜ਼ ਦੀ ਸ਼ੇਪ ਦੇਣੀ ਆ। ਇਹਨੂੰ ਆਪਾਂ ਐਵੇਂ ਫੜਾਂਗੇ ਤੇ ਗੋਲ ਘੁਮਾਵਾਂਗੇ, ਇੱਥੋਂ ਐਵੇਂ ਫੜਾਂਗੇ ਇਹਨੂੰ ਤੇ ਰਾਉਂਡ ਸ਼ੇਪ ਦੇਵਾਂਗੇ ਇਹਨੂੰ ਐਵੇਂ। ਐਵੇਂ, ਤੇ ਨੀਡਲ ਨੂੰ ਨੀਚੇ ਲੈ ਜਾਵਾਂਗੇ। ਠੀਕ ਹੈ, ਫਿਰ ਆਪਾਂ ਫਿਰ ਇੱਕ ਸਾਈਡ ਤੋਂ ਨੀਡਲ ਨੂੰ ਕੱਢਾਂਗੇ ਤੇ ਇਹਦੇ ਕਿਸੇ ਵੀ ਪਾਰਟ ਦੇ ਵਿੱਚੋਂ ਦੀ ਨੀਡਲ ਲੰਘਾ ਕੇ ਮਤਲਬ ਇਹਨੂੰ ਫਿਕਸ ਕਰ ਦਾਂਗੇ ਆਪਾਂ ਸਾਰੇ ਨੂੰ, ਚਾਰ ਚਫੇਰੇ ਫਿਕਸ ਕਰ ਦਾਂਗੇ ਆਪਾਂ ਇਹਨੂੰ ਆਪਦੇ ਰੋਜ਼ ਨੂੰ। ਫਿਰ ਆਪਾਂ ਇੱਥੋਂ ਦੀ ਨੀਡਲ ਕੱਢਾਂਗੇ।
ਫੇਰ ਨੀਚੇ ਲੈ ਜਾਵਾਂਗੇ, ਫੇਰ ਸਾਈਡ ਤੋਂ ਕੱਢਾਂਗੇ, ਫੇਰ ਕਿਸੇ ਪਾਰਟ ਦੇ ਵਿੱਚੋਂ ਦੀ ਲੰਘਾ ਕੇ ਫੇਰ ਨੀਚੇ ਕੱਢ ਦਾਂਗੇ। ਤਾਂ ਇਹਦੀ ਜਿਹੜੀ ਲੁੱਕ ਹੈ ਉਹ ਕੁਛ ਇਦਾਂ ਦੀ ਆ ਜਾਏਗੀ। ਠੀਕ ਹੈ, ਇਹਨੂੰ ਆਪਾਂ ਫਿਕਸ ਕਰ ਦਾਂਗੇ। ਐਵੇਂ ਇਹਦੀ ਸ਼ੇਪ ਕੁਛ ਇਦਾਂ ਦੀ ਆਏਗੀ। ਠੀਕ ਹੈ, ਹੁਣ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ। ਇਹਦੀ ਲੁੱਕ ਕੁਛ ਇਦਾਂ ਦੀ ਆ ਜਾਏਗੀ। ਇਹ ਐਵੇਂ ਖੜਾ ਸੀ ਨਾ ਐਵੇਂ, ਤਾਂ ਇਹਨੂੰ ਆਪਾਂ ਐਵੇਂ ਬਿਠਾ ਜੇ ਦੇਵਾਂਗੇ। ਤੁਸੀਂ ਚਾਹੋ ਇਹਨੂੰ ਮਤਲਬ ਇੱਕ ਟਾਂਕਾ ਹੋਰ ਲਗਾ ਕੇ ਸਿਕਿਉਰ ਕਰ ਸਕਦੇ ਹੋ। ਤਾਂ ਤੁਹਾਨੂੰ ਲੱਗ ਰਿਹਾ ਨਾ ਇਹ ਛੋਟਾ ਜਿਹਾ ਰੋਜ਼ ਫਲਾਵਰ। ਤਾਂ ਹੁਣ ਤੁਹਾਨੂੰ ਪੱਤੀ ਪਾ ਕੇ ਦੱਸਦੇ ਆਂ ਕਿੱਦਾਂ ਪਾਉਣੀ ਹੈ। ਮੈਂ ਜਸਟ ਰੈਂਡਮਲੀ ਦੱਸਦੀ ਹਾਂ ਤੁਹਾਨੂੰ, ਤੁਸੀਂ ਡਰਾ ਵੀ ਕਰ ਲਿਓ ਇਹਦੀ ਪੱਤੀ। ਠੀਕ ਹੈ, ਤਾਂ ਆਪਾਂ ਛੋਟੀ ਜਿਹੀ ਪੱਤੀ ਬਣਾਵਾਂਗੇ ਇਹਦੀ। ਸੇਮ ਆਪਾਂ ਇੱਥੋਂ ਇਹਦੀ ਡੰਡੀ ਵੀ ਕੱਢ ਦਾਂਗੇ ਇੱਕ ਇਦਾਂ। ਠੀਕ ਹੈ, ਸੇਮ ਆਪਾਂ ਦੂਜੇ ਪਾਸੇ ਪੱਤੀ ਪਾਵਾਂਗੇ। ਛੋਟੀ ਜਿਹੀ ਪੱਤੀ ਬਣਾਉਣੀ ਹੈ ਬਸ। ਤੁਸੀਂ ਚਾਹੋ ਤੁਸੀਂ ਡਰਾ ਵੀ ਕਰ ਸਕਦੇ ਹੋ।
ਇਦਾਂ ਤਾਂ ਤੁਸੀਂ ਦੇਖ ਸਕਦੇ ਹੋ, ਆਪਣਾ ਛੋਟਕੂ ਜਿਹਾ ਰੋਜ਼ ਫਲਾਵਰ ਜਿਹੜਾ ਬਣ ਕੇ ਉਹ ਰੈਡੀ ਹੋ ਗਿਆ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਮੈਂ ਇਦਾਂ ਦੀਆਂ ਹੋਰ ਛੋਟੇ-ਛੋਟੇ ਫਲਾਵਰਸ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੀ ਰਹਾਂ। I hope so ਤੁਹਾਨੂੰ ਇਹ ਸਾਰਾ ਸਟੈਪ ਬਾय ਸਟੈਪ ਚੰਗੀ ਤਰ੍ਹਾਂ ਸਮਝ ਲੱਗ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ।